ਚੈੱਸ ਮੈਨੂੰ ਵੀ 20 25 ਸਾਲ ਹੋ ਗਏ ਨੇ ਬਣਾਉਂਦੇ ਨੂੰ। ਬਾਕੀ ਸਾਡੇ ਦਾਦੇ ਪੜਦਾਦੇ ਵੀ ਇਹੋ ਕੰਮ ਕਰਦੇ ਸੀ। ਜਿਵੇਂ ਫੈਂਸੀ 'ਚ ਆ ਜਾਈਏ, ਸਿਕੰਦਰ ਪੋਰਸ ਸੈੱਟ ਹੋ ਗਿਆ ਜਾਂ ਕੋਈ ਕਾਰਵਿੰਗ ਵਾਲੇ ਸੈੱਟ ਹੋ ਗਏ ਜਾਂ ਕੋਈ ਇੱਦਾਂ ਪੁਰਤਕਾਲ ਸੈੱਟ ਹੋ ਗਏ, ਇਹ ਸਾਡੇ ਹੈਂਡਮੇਡ ਸੈੱਟ ਹੈਗੇ ਨੇ। ਇਹ ਹੋਰ ਕੋਈ ਨਹੀਂ ਬਣਾਉਂਦਾ, ਇਹ ਸਿਰਫ ਆਪਾਂ ਹੀ ਬਣਾਉਂਦੇ। ਇਹਦੇ ਫੇਸ ਪੁਰਤਕਾਲ ਸੈੱਟ ਕਹਿੰਦੇ ਇਹਨੂੰ। ਇਹਦੇ ਉੱਦਾਂ ਦੀ ਮਤਲਬ ਉੱਧਰ ਦੀ ਸੈਨਾ ਦੇ ਜਿਵੇਂ ਚਿਹਰੇ ਹੁੰਦੇ ਆ, ਲੰਮੇ ਮੂੰਹ, ਲੰਮੀ ਦਾੜ੍ਹੀਆਂ,
ਹਾਲੀਵੁੱਡ ਫਿਲਮਾਂ
ਉਸ ਉਹੋ ਹੀ ਪਹਿਰਾਵਾ ਪਾਇਆ ਇਹਨਾਂ ਨੂੰ, ਉਹੋ ਹੀ ਚੀਜ਼ ਬਣਾ ਕੇ ਉਹ ਮਤਲਬ ਜਿਵੇਂ ਰਾਣੀ ਵਜ਼ੀਰ ਹੈ, ਉਹੋ ਹੀ ਚੀਜ਼ ਪਾ ਕੇ ਨਾ ਉੱਦਾਂ ਦਾ ਹੀ ਸੈੱਟ ਬਣਾਇਆ ਹੈ। ਬਾਕੀ ਚੈੱਸ ਮੈਨੂੰ ਵੀ 20 25 ਸਾਲ ਹੋ ਗਏ ਨੇ ਬਣਾਉਂਦੇ ਨੂੰ। ਬਾਕੀ ਸਾਡੇ ਦਾਦੇ ਪੜਦਾਦੇ ਵੀ ਇਹੋ ਕੰਮ ਕਰਦੇ ਸੀ ਤੇ 25 ਸਾਲ ਮੈਨੂੰ ਹੋ ਗਏ ਨੇ। ਬਾਕੀ ਅੱਗੋਂ ਮੇਰਾ ਬੇਟਾ ਹੁਣ ਕਰਨ ਦਿਆ। ਬਾਕੀ ਆਪਾਂ ਭਰਾ ਸੀ ਨਾਲ ਪਿਤਾ ਜੀ, ਆਪਾਂ ਇਕੱਠੇ ਕੰਮ ਕਰਦੇ ਨੇ ਸਾਰਾ। ਤੇ ਆਪਾਂ ਤਕਰੀਬਨ ਹੈਂਡਮੇਡ ਚੈੱਸ ਜ਼ਿਆਦਾ ਬਣਦੀ ਸਾਡੀ। ਬਾਕੀ ਜਿਹੜੀ ਹੁੰਦੀ ਹੈ ਦੂਸਰੀ ਸੈੱਟ, ਨੋਰਮਲ ਸੈੱਟ, ਉਹ ਤੇ ਕਾਫੀ ਬਣਾਉਣ ਵਾਲੇ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਹੈਗੇ ਨੇ। ਬਾਕੀ ਜਿਵੇਂ ਫੈਂਸੀ 'ਚ ਆ ਜਾਈਏ, ਸਿਕੰਦਰ ਪੋਰਸ ਸੈੱਟ ਹੋ ਗਿਆ ਜਾਂ ਕੋਈ ਕਾਰਵਿੰਗ ਵਾਲੇ ਸੈੱਟ ਹੋ ਗਏ ਜਾਂ ਕੋਈ ਇੱਦਾਂ ਪੁਰਤਕਾਲ ਸੈੱਟ ਹੋ ਗਏ, ਇਹ ਸਾਡੇ ਹੈਂਡਮੇਡ ਸੈੱਟ ਹੈਗੇ ਨੇ। ਇਹ ਹੋਰ ਕੋਈ ਨਹੀਂ ਬਣਾਉਂਦਾ, ਇਹ ਸਿਰਫ ਆਪਾਂ ਹੀ ਬਣਾਉਂਦੇ ਹਾਂ।
ਇਹ ਖਾਸ ਵੀ ਬੜੇ ਨੇ ਦੇਖਣ ਦੇ ਵਿੱਚ, ਕਿਉਂਕਿ ਇਹ ਜਿਹੜੀ ਕਲਾਕਾਰੀ ਹੈ, ਇਹ ਬੜੀ ਬਰੀਕੀ ਨਾਲ ਕੀਤੀ ਗਈ ਹੈ, ਹਨਾ? ਇਹ ਜਿਵੇਂ ਇਹ ਛੋਟੇ ਛੋਟੇ ਪੁਆਇੰਟਸ, ਜਿਵੇਂ ਗ੍ਰੇਨਸ ਬਣਾਏ ਆ, ਜਿਵੇਂ ਇਹ ਮਾਰਕਸ ਆ, ਇਹ ਫਿਰ ਮਤਲਬ ਸਿੱਖਣਾ ਪੈਂਦਾ ਕਿਤੋਂ ਜਾਂ ਫਿਰ
ਇਹਦੇ ਵਿੱਚ ਇਹ ਨਹੀਂ ਭਾਜੀ, ਦੇਖੋ ਇਹਦੀ ਸ਼ਕਲ ਦੇਖੋ, ਜਿਵੇਂ ਪੁਰਤਕਾਲੀਏ ਹੁੰਦੇ ਨਾ, ਇਹਦੇ ਫੇਸ ਪੁਰਤਕਾਲ ਸੈੱਟ ਕਹਿੰਦੇ ਇਹਨੂੰ।
ਹਾਂ ਹਾਂ ਹਾਂ
ਇਹਦੇ ਉੱਦਾਂ ਦੀ ਮਤਲਬ ਉੱਧਰ ਦੀ ਸੈਨਾ ਦੇ ਜਿਵੇਂ ਚਿਹਰੇ ਹੁੰਦੇ ਆ, ਲੰਮੇ ਮੂੰਹ, ਲੰਮੀ ਦਾੜ੍ਹੀਆਂ,
ਹਾਲੀਵੁੱਡ ਫਿਲਮਾਂ
ਉਸ ਉਹੋ ਹੀ ਪਹਿਰਾਵਾ ਪਾਇਆ ਇਹਨਾਂ ਨੂੰ, ਉਹੋ ਹੀ ਚੀਜ਼ ਬਣਾ ਕੇ ਉਹ ਮਤਲਬ ਜਿਵੇਂ ਰਾਣੀ ਵਜ਼ੀਰ ਹੈ, ਉਹੋ ਹੀ ਚੀਜ਼ ਪਾ ਕੇ ਨਾ ਉੱਦਾਂ ਦਾ ਹੀ ਸੈੱਟ ਬਣਾਇਆ ਹੈ। ਇਹਦੇ ਵਿੱਚ ਜੇ ਸਾਡੇ ਕੋਲ ਸਿਕੰਦਰ ਪੋਰਸ ਬਣ ਜੇ ਤੇ ਉਹਦੇ ਵਿੱਚ ਇੰਝ ਹੀ ਸਰਦਾਰ ਇੱਕ ਬੰਨੇ ਉਹ ਸੈੱਟ ਲੱਗਾ, ਉਹ ਹਾਫ ਫਿਗਰ ਹੈ ਵੈਸੇ, ਪਰ ਇਹਦੇ ਵਿੱਚ ਫੁੱਲ ਫਿਗਰ ਵੀ ਬਣਦਾ ਹੈ, ਉਹਦੇ ਵਿੱਚ ਪੂਰਾ ਸੈੱਟ ਬਣਦਾ। ਇਹਨੂੰ ਹਾਫ ਫਿਗਰ ਕਹਿੰਦੇ ਆ। ਇਹ ਵੀ ਸਿਕੰਦਰ ਪੋਰਸ ਸੈੱਟ ਹੈ, ਇਹ ਵੀ ਪੂਰਾ ਇਦਾਂ ਦਾ ਇਦਾਂ ਹੀ ਵੱਡੇ ਦਾ ਵੱਡਾ ਬਣ ਜਾਂਦਾ।
ਫਿਰ ਜਿੱਦਾਂ ਦੀ ਡਿਮਾਂਡ ਹੋਵੇ, ਜਿੱਦਾਂ ਡਿਮਾਂਡ ਕਰਦੇ ਆ, ਤੇ ਫਿਰ ਉਹ ਤੁਸੀਂ ਉੱਦਾਂ ਦੀ ਚੀਜ਼ ਤਿਆਰ ਕਰਕੇ ਹੂਬਹੂ ਦੇ ਦਿੰਦੇ ਹੋ?
ਇਹਦੇ ਵਿੱਚ ਡਿਜ਼ਾਈਨ ਕਾਫੀ ਹੈ ਨਾ, ਕੋਈ ਐਨੀਮਲ ਸੈੱਟ ਆ ਗਿਆ, ਜਿਵੇਂ ਇੱਕ ਬੰਨੇ ਬੱਬਰ ਸ਼ੇਰ ਦੀ ਸੈਨਾ, ਇੱਕ ਬੰਨੇ ਚੀਤੇ ਦੀ ਸੈਨਾ, ਇੱਦਾਂ ਮਤਲਬ ਕੋਈ ਵੀ ਡਿਜ਼ਾਈਨ ਆਏ, ਰਾਮ ਰਾਵਣ ਆ ਜਾਂਦਾ ਸੈੱਟ। ਹਾਂ, ਮਤਲਬ ਕੋਈ ਵੀ ਲੈ ਲਓ, ਜਿਵੇਂ ਇੱਕ ਬੰਨੇ ਰਾਮ, ਇੱਕ ਬੰਨੇ ਰਾਵਣ ਦੀ ਸੈਨਾ ਹੋ ਗਈ, ਉਹ ਸੈੱਟ ਵੀ ਚੱਲਦੇ ਨੇ। ਹੋਰ ਕਈ ਤਰ੍ਹਾਂ ਦੇ ਡਿਜ਼ਾਈਨ ਹੈ, ਡਿਜ਼ਾਈਨ ਬਹੁਤ ਨੇ ਸਾਡੇ ਚੈੱਸ 'ਚ।
ਤੇ ਅੱਜ ਅੰਗਰੇਜ਼ ਦੀਵਾਨੇ ਹੋ ਗਏ ਆ ਸਾਡੀਆਂ ਖੇਡਾਂ ਦੇ, ਹਨਾ? ਤੇ ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ, ਤੇ ਫਿਰ ਦੁੱਖ ਨਹੀਂ ਹੁੰਦਾ? ਕਿਉਂਕਿ ਤੁਹਾਡੀ ਤੇ ਇੱਕ ਤਰ੍ਹਾਂ ਦੀ ਪੂਰਵਜਾਂ ਦੀਆਂ ਜਿਹੜੀਆਂ ਕਲਾਵਾਂ ਨੇ, ਤੇ ਜਦੋਂ ਤੁਸੀਂ ਦੇਖਦੇ ਹੋ ਦਿਨ ਬ ਦਿਨ ਇਹਨਾਂ ਦਾ ਜਿਹੜਾ ਪ੍ਰਚਾਰ ਹੈ, ਜਿਹੜੇ ਲੋਕਾਂ ਦੇ ਵਿੱਚ ਪਿਆਰ ਹੈ, ਘਟਦਾ, ਫਿਰ ਦਿਲ ਦੁਖੀ ਹੁੰਦਾ?
ਭਾਜੀ, ਇਹ ਗੋਰਿਆਂ ਨੇ ਹੀ ਸਾਡਾ ਕੰਮ ਚਲਾਇਆ ਹੈ। ਇਹ ਗੋਰੇ ਨਾ ਹੁੰਦੇ ਤੇ ਚੈੱਸ ਵਿਕਦੀ ਨਾ ਹੁੰਦੀ।
ਅੱਛਾ ਜੀ।
ਇਹ ਬਾਹਰ ਫੋਰਨ ਦੇ ਵਿੱਚ ਗੋਰੇ ਹੀ ਕੰਮ ਚਲਾਉਂਦੇ ਨੇ ਤੇ ਸਾਰੀ ਚੈੱਸ ਐਕਸਪੋਰਟ ਹੀ ਹੁੰਦੀ ਹੈ। ਤੇ ਜੇ ਆਪਾਂ ਅੰਮ੍ਰਿਤਸਰ ਲੈ ਕੇ ਚੱਲੀਏ ਵੀ ਸਾਡੇ ਇੱਥੇ ਕਾਲਜਾਂ ਦੇ ਵਿੱਚ ਕੁਝ ਨਹੀਂ, ਇੱਥੇ ਕਾਲਜਾਂ 'ਚ ਲਾਉਣ, ਬੱਚਿਆਂ ਨੂੰ ਇੰਟਰਸਟ ਵਧੇ, ਫੇਰ ਹੀ ਅੱਗੋਂ ਬੱਚਿਆਂ ਭਵਿੱਖ ਥੋੜ੍ਹਾ ਜਿਹਾ ਉਹਨਾਂ ਦਾ ਸੁਧਰੇ, ਮੋਬਾਈਲਾਂ 'ਚੋਂ ਇੱਧਰੋਂ ਉੱਧਰ ਹੋਣ ਤੇ ਕੋਈ ਕੰਮ ਕਰਨ ਸਵਾਦ ਦਾ।
ਅੱਜ ਮੋਬਾਈਲ ਵਰਤ ਵਰਤ ਕੇ ਅਸੀਂ ਦੇਖਦੇ ਹਾਂ ਨਿਆਣੇ ਹਸਪਤਾਲਾਂ ਵਿੱਚ ਜਿਹੜੇ ਦਾਖਲ ਨੇ, ਦਿਮਾਗੀ ਤੌਰ ਤੇ ਕਈ ਆਪਾਂ ਸ਼ਿਕਾਰ ਹੋਏ ਪਏ ਆ ਫੋਨਾਂ ਦੇ, ਹਨਾ। ਉਹ ਜਿਹੜੇ ਨੈੱਟ ਵਰਤ ਵਰਤ ਕੇ ਉਹਨਾਂ ਨੇ ਆਪਣੇ ਦਿਮਾਗ ਜਿਹੜੇ ਖੋਖਲੇ ਕਰ ਲਏ ਆ। ਤੇ ਅਜਿਹੀਆਂ ਗੇਮਾਂ ਹੁੰਦੀਆਂ ਸੀਗੀਆਂ ਜਦੋਂ ਸਾਡੇ ਦਿਮਾਗ ਚੱਲਦੇ ਸੀਗੇ, ਮਾਵਾਂ ਆਪ ਕਹਿੰਦੀਆਂ ਹੁੰਦੀਆਂ ਸੀਗੀਆਂ ਘਰੋਂ ਬਾਹਰ ਜਾਓ, ਉਹ ਖੇਡਾਂ ਖੇਡੋ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸੀਗੀਆਂ ਜਾਂ ਸਾਡੇ ਦੇਸ਼ ਦੀਆਂ ਜਿਹੜੀਆਂ ਖੇਡਾਂ ਸੀਗੀਆਂ, ਉਹਨਾਂ ਵੱਲ ਅੱਜ ਅਸੀਂ ਧਿਆਨ ਨਹੀਂ ਦਿੰਦੇ, ਅਸੀਂ ਫੋਨਾਂ ਦੇ ਵਿੱਚ ਚੱਲ ਗਏ ਹਾਂ। ਤੇ ਫਿਰ ਜੇ ਇਹੋ ਜਿਹੀਆਂ ਮੈਨੂੰ ਲੱਗਦਾ ਤੁਸੀਂ ਕਲਾਕਾਰੀਆਂ ਕਰੋਗੇ ਤੇ ਬੱਚੇ ਜਿਵੇਂ ਅੱਜ ਕੱਲ੍ਹ ਕਾਰਟੂਨਸ ਆਉਂਦੇ ਆ, ਤੇ ਜੇ ਫਿਰ ਉਹ ਚਾਹਣ ਕਿ ਯਾਰ ਅੰਕਲ ਕਾਰਟੂਨ ਦੇ ਵਿੱਚ ਸਾਨੂੰ ਗੇਮ ਬਣਾ ਕੇ ਦਿਓ, ਬੱਚਿਆਂ ਦਾ ਇੰਟਰਸਟ ਬਣੇਗਾ, ਤਾਂ ਤੁਸੀਂ ਤਿਆਰ ਕਰ ਦੋਗੇ ਉੱਦਾਂ ਦੀ ਚੀਜ਼?
ਭਾਜੀ, ਪਹਿਲੀ ਗੱਲ ਤੇ ਬੱਚੇ ਅੱਜ ਕੱਲ੍ਹ ਕੀ ਕਰਦੇ ਨੇ ਵੀ ਮੋਬਾਇਲ ਛੋਟੇ ਹੁੰਦਿਆਂ ਫੜ ਲੈਂਦੇ ਨੇ ਤੇ ਐਨਕਾਂ ਨਾਲ ਹੀ ਲੱਗ ਜਾਂਦੀਆਂ ਨੇ, ਨਿਗਾਹ ਖਰਾਬ ਕਰਦੇ ਨੇ। ਕੁਝ ਮੋਬਾਇਲ ਦੇ ਵਿੱਚ ਲੱਗੇ ਰਹਿੰਦੇ ਨੇ, ਜੇ ਮੋਬਾਇਲ ਫੜ ਲਈਏ ਤੇ ਨਾਲ ਹੀ ਮਤਲਬ ਸਿਆਪਾ ਪਾ ਦਿੰਦੇ ਘਰ ਵੀ ਮੋਬਾਇਲ ਕਿਉਂ ਖੋਹ ਲਿਆ। ਬਾਕੀ ਉਹੀ ਚੀਜ਼ਾਂ ਜੇ ਸਕੂਲਾਂ ਦੇ ਵਿੱਚ ਇਹ ਚੀਜ਼ਾਂ ਸਿਖਾਈਆਂ ਜਾਣ, ਉੱਥੇ ਇੰਟਰਸਟ ਬੱਚੇ ਦਾ ਵਧੇ। ਤੇ ਕਈ ਬੱਚੇ ਹੈਗੇ ਨੇ ਹਜੇ ਵੀ ਇਹੋ ਜਿਹੇ ਵੀ ਜਿਹੜੇ ਇਹੋ ਜਿਹੇ ਕੰਮ 'ਚ ਇੰਟਰਸਟ ਰੱਖਦੇ ਨੇ। ਕਈ ਜਣੇ ਮਤਲਬ ਬੱਚੇ ਕਈ ਬਹੁਤ ਵਧੀਆ ਮਤਲਬ ਸਾਡੇ ਕੋਲ ਆਉਂਦੇ ਨੇ ਗਾਹਕ ਵੀ ਸਾਨੂੰ ਚੈੱਸ ਚਾਹੀਦੀ ਜੀ, ਆਪਾਂ ਚੈੱਸ ਖੇਡਣ ਦੇ ਸ਼ੌਕੀਨ ਹੈਗੇ ਆ। ਮੈਨੂੰ ਬਹੁਤ ਚੰਗਾ ਲੱਗਦਾ ਵੀ ਬੱਚੇ ਸਾਡੇ ਕੋਲ ਲੈ ਕੇ ਜਾਂਦੇ ਵੀ ਚੰਗੀ ਗੱਲ ਕਰਨ ਦੇ।
ਇੱਕ ਸ਼ਾਇਰ ਨੇ ਜ਼ਿਕਰ ਕੀਤਾ ਸੀਗਾ, ਕਹਿੰਦਾ ਚੈੱਸ ਦੀ ਇੱਕ ਚੀਜ਼ ਬੜੀ ਵਧੀਆ ਲੱਗਦੀ ਹੈ ਕਿ ਜਿਹੜੇ ਵਿਰੋਧੀ ਨੇ ਉਹ ਵਿਰੋਧੀਆਂ ਨੂੰ ਮਾਰਦੇ ਆ, ਇਹਦੇ ਵਿੱਚ ਕੋਈ ਆਪਸੀ ਪਰਿਵਾਰਕ ਬੰਦਾ ਇੱਕ ਦੂਜੇ ਨੂੰ ਨਹੀਂ ਮਾਰਦਾ, ਕਿਉਂਕਿ ਅੱਜ ਸਮਾਜ ਦੇ ਵਿੱਚ ਅਜਿਹੇ ਹਾਲ ਹੋ ਗਏ ਆ ਕਿ ਆਪਸੀ ਭਾਈਚਾਰਾ ਖਤਮ ਹੋ ਰਿਹਾ, ਜਿਹੜੇ ਭਰਾ ਭਰਾ ਦਾ ਵੈਰੀ ਹੋਇਆ। ਲੇਕਿਨ ਇਸ ਗੇਮ ਦੇ ਵਿੱਚ ਜਦੋਂ ਅਸੀਂ ਖੇਡਦੇ ਹਾਂ ਤੇ ਇੱਕ ਜਿਹੜੀ ਫੌਜ ਹੈ ਦੂਜੀ ਫੌਜ ਤੇ ਵਾਰ ਕਰਦੀ ਹੈ। ਸੋ ਉਹੀ ਤਸਵੀਰਾਂ ਅੱਜ ਬਣਾਈਆਂ ਗਈਆਂ ਨੇ, ਉਹ ਚਾਹੇ ਪੁਰਤਗਾਲ ਨੇ, ਚਾਹੇ ਉਹ ਜਿਹੜੀਆਂ ਪੰਜਾਬ ਦੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਉਸ ਤਰੀਕੇ ਦੀਆਂ ਤਸਵੀਰਾਂ ਵੀ ਬਣਾ ਦਿੰਦੇ ਹਾਂ ਰਾਜੇ ਮਹਾਰਾਜਿਆਂ ਦੀਆਂ। ਸੋ ਆਹ ਜਿਹੜੇ ਘੋੜੇ ਤੁਸੀਂ ਤਿਆਰ ਕੀਤੇ ਆ, ਇਹਨਾਂ ਦੇ ਵਿੱਚ ਮੈਨੂੰ ਦੱਸੋ ਪਹਿਲਾਂ, ਇਹ ਜਿਹੜੇ ਕੰਨ ਨੇ ਇਹ ਬੜੇ ਦੇਖਣ ਦੇ ਵਿੱਚ ਅਲੱਗ ਜਿਹੇ ਲੱਗਦੇ ਨੇ, ਇਹ ਕੋਈ ਖਾਸੀਅਤ ਹੈ ਜਾਂ ਇਹ ਕੋਈ ਤੁਹਾਡੀ ਫੈਕਟਰੀ ਦੀ ਕੋਈ ਸਪੈਸ਼ਲਟੀ ਹੈ ਕੋਈ?
ਨਹੀਂ, ਸਪੈਸ਼ਲਟੀ ਭਾਜੀ, ਇਹ ਨਾ ਘੋੜਾ, ਇਹਨੂੰ ਮਾਰਵਾੜੀ ਘੋੜਾ ਕਹਿੰਦੇ ਨੇ। ਮਾਰਵਾੜੀ ਨਸਲ ਆਉਂਦੀ ਇੱਕ ਘੋੜੇ ਦੀ, ਉਹਦਾ ਫੇਸ ਇਦਾਂ ਹੀ ਆ, ਕੰਨ ਵਗੈਰਾ ਇਦਾਂ ਹੀ ਬਣਦੇ ਨੇ। ਇਹ ਮਤਲਬ ਜਿਵੇਂ ਆਹ ਘੋੜੇ ਘਾੜੀਆਂ ਜਿਨ੍ਹਾਂ ਨੇ ਰੱਖੀਆਂ ਨੇ, ਉਹਨਾਂ ਨੇ ਇਹ ਘੋੜੇ ਦੇ ਸ਼ੌਕੀਨ ਮਤਲਬ ਉਹਨਾਂ ਨੇ ਰੱਖੇ ਹੁੰਦੇ ਨੇ। ਇਹ ਨਸਲ ਬਹੁਤ ਫੇਮਸ ਨਸਲ ਆ ਤੇ ਇਹ ਫਿਰ ਆਪਾਂ ਉਹਨਾਂ ਨੂੰ ਵੇਖ ਕੇ ਇਹੋ ਜਿਹੀਆਂ ਚੀਜ਼ਾਂ ਬਣਾਈ ਦੀਆਂ ਨੇ। ਸਾਡੀਆਂ ਚਲੋ ਸੇਲ ਵੀ ਹੁੰਦੀਆਂ ਨੇ, ਕਾਫੀ ਚੀਜ਼ਾਂ ਸੇਲ ਹੁੰਦੀਆਂ।
ਚੈੱਸ ਦੇ ਵਿੱਚ ਹੁੰਦਾ ਜਿਹੜੇ ਉਹ ਸਾਈਜ਼ ਹੁੰਦੇ ਨੇ ਨਾਰਮਲ, ਜਿਵੇਂ ਤੁਹਾਨੂੰ ਦਿਖਾਏ ਹਨਾ, ਇਹ ਜਿਵੇਂ ਇਹ ਸਾਰੇ ਸਾਈਜ਼ ਨਾਰਮਲ ਆ, ਲੇਕਿਨ ਜਿਹੜੀ ਆਹ ਵੀ ਘੋੜੇ ਤੁਸੀਂ ਬਣਾਏ ਆ, ਲੇਕਿਨ ਇਹਦਾ ਜਿਹੜਾ ਸਾਈਜ਼ ਹੈ ਇਹ ਇੰਨਾ ਵੱਡਾ ਬਣਾਇਆ, ਫਿਰ ਇਹ ਚੈੱਸ ਲਈ ਤੇ ਇਸਤੇਮਾਲ ਨਹੀਂ ਹੁੰਦਾ ਹੋਏਗਾ, ਇਹ ਕਿੱਥੇ ਕੰਮ ਹੁੰਦਾ?
ਇਹ ਭਾਜੀ, ਇਹ ਨਾ ਜਿਵੇਂ ਮਤਲਬ ਕੋਠੀਆਂ ਦੇ ਵਿੱਚ ਘੋੜੀਆਂ ਦਾ, ਪੌੜੀਆਂ ਦਾ ਜਿਹੜਾ ਪਿੱਲਰ ਹੁੰਦਾ ਪਹਿਲਾਂ, ਉਹ ਪਿੱਲਰ ਦੇ ਉੱਤੇ ਇਹ ਲੱਗਦਾ ਹੈ। ਉਹ ਸ਼ੌਂਕ ਨਾਲ ਕੋਈ ਡਰਾਇੰਗ ਰੂਮ 'ਚ ਰੱਖ ਲੈਂਦਾ, ਕੋਈ ਪਿੱਲਰ ਦੇ ਉੱਤੇ ਲਵਾ ਲੈਂਦਾ ਵਾ। ਤੇ ਬਾਕੀ ਆਹ ਜਿਹੜੇ ਛੋਟੇ ਆ, ਇਹ ਕਾਰ ਡੈਸ਼ਬੋਰਡ ਤੇ ਲੱਗਦੇ ਨੇ, ਜਾਂ ਇਹਦੇ ਵਿੱਚੋਂ ਥੋੜ੍ਹੇ ਵੱਡੇ ਵੀ ਬਣਦੇ ਨੇ 12 ਕੁ ਇੰਚੀ ਦੇ। ਉਹ ਵੈਸੇ ਵੀ ਕੋਈ ਜਿਵੇਂ ਜੋੜੀ ਬਣਾ ਲੈਂਦਾ, ਕੋਈ ਡਰਾਇੰਗ ਰੂਮ ਰੱਖਣ ਦੇ ਲਈ, ਮਤਲਬ ਇੱਦਾਂ ਸ਼ੋਕੇਸ ਲਈ ਰੱਖਣ ਲਈ ਵੀ ਕਈ ਜਣੇ ਬਣਾ ਲੈਂਦੇ ਨੇ।
ਇਹ ਜਿਹੜੇ ਘੋੜੇ ਅਸੀਂ ਫਿਲਮਾਂ 'ਚ ਦੇਖਦੇ ਹਾਂ, ਕੋਈ ਨਸਲੀ ਘੋੜੇ ਨੇ ਜਾਂ ਮਤਲਬ ਕੋਈ ਆਮ ਜਿਵੇਂ ਕਰੈਕਟਰ ਤੁਸੀਂ ਬਣਾਏ ਨੇ?
ਨਹੀਂ, ਇਹ ਤੁਹਾਨੂੰ ਦੱਸਿਆ ਵੀ ਇਹ ਮਾਰਵਾੜੀ ਨਸਲ ਆਉਂਦੀ ਹੈ। ਇਹ ਪੁਸ਼ਕਰ ਦੀ ਮਤਲਬ ਹੁੰਦੇ ਘੋੜਿਆਂ ਦੀ ਨਸਲ। ਇਹ ਮਤਲਬ ਤਕਰੀਬਨ ਜਿਨ੍ਹਾਂ ਨੇ ਵੀ ਘੋੜੇ ਘਾੜੇ ਰੱਖੇ, ਉਹਨਾਂ ਨੇ ਇਹੋ ਹੀ ਨਸਲ ਜ਼ਿਆਦਾ ਰੱਖੀ ਹੈ।
ਤੇ ਫਿਰ ਹੋਰ ਵੀ ਨਸਲਾਂ ਦੇ ਘੋੜੇ ਬਣਾਉਂਦੇ ਹੋਵੋਗੇ ਤੁਸੀਂ ਇਦਾਂ ਦੇ?
ਉਹ 'ਚ ਨੁੱਕਰੇ ਘੋੜੇ ਵੀ ਆਉਂਦੇ, ਕਈ ਆਉਂਦੇ ਨੇ, ਪਰ ਜਿਵੇਂ ਕੋਈ ਡਿਮਾਂਡ ਕਰੇ ਆਪਾਂ ਉਹੀ ਚੀਜ਼ ਬਣਾ ਦਈਦੀ ਹੈ।
ਅਫਗਾਨੀ ਜਿਹੜੇ ਆਉਂਦੇ ਆ। ਹੂੰ।